ਅੱਜ ਇੱਕ ਬਹੁਤ ਬੜੀਆ ਸ਼ੁਰੂਆਤ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਵੰਦੇ ਭਾਰਤ ਟ੍ਰੇਨ ਦੇ ਰੂਪ ਦੇ ਵਿੱਚ ਕੀਤੀ ਗਈ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ, ਜਿੱਥੇ ਜਿੱਥੇ ਕਿਤੇ ਵੀ ਦੁਨੀਆ ਦੇ ਵਿੱਚ ਉਹ ਰਹਿ ਰਹੇ ਨੇ, ਸਭ ਨੂੰ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਇਸ ਟ੍ਰੇਨ ਦਾ ਸ਼੍ਰੇਅ ਜਿਹੜਾ ਉਹ ਜਿਹੜੇ ਇੰਜੀਨੀਅਰ ਸਾਹਿਬਾਨ ਨੇ, ਜਿਹੜੇ ਵਰਕਰ ਸਾਹਿਬਾਨ ਨੇ, ਜਿਹੜੇ ਆਫੀਸਰ ਸਾਹਿਬਾਨ ਨੇ, ਜਿਨ੍ਹਾਂ ਦੇ ਇਹਨੂੰ ਬਣਾਉਣ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਦਿੱਤਾ, ਉਹਦੀ ਜਿੰਨੀ ਵੀ ਸਰਾਹਨਾ, ਜਿੰਨੀ ਵੀ ਸ਼ਲਾਘਾ ਕੀਤੀ ਜਾਏ ਘੱਟ ਹੈ। ਸੋ ਇੱਕ ਵਾਰੀ ਫੇਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ ਮੈਂ ਬਹੁਤ ਬਹੁਤ ਲੱਖ ਲੱਖ
ਡਾਕਟਰ ਸਾਹਿਬ, ਬਹੁਤ ਸਾਰੇ ਸੈਲਾਨੀ ਨੇ ਜਿਹੜੇ ਆਉਣਾ ਵੀ ਚਾਹੁੰਦੇ ਨੇ, ਲੇਕਿਨ ਸਮੇਂ ਦੀ ਕਮੀ ਹੁੰਦੀ ਸੀਗੀ ਉਹਨਾਂ ਨੂੰ। ਕੀ ਲੱਗਦਾ ਕਿ ਇਹਨਾਂ ਸਮੇਂ ਕੁਛ ਨਾ ਕੁਛ ਬਚੇਗਾ?
ਹਾਂ ਹਾਂ ਡੈਫੀਨੇਟਲੀ ਬੈਟਰ ਹੈ, ਕਿਉਂਕਿ ਪੰਜ ਘੰਟੇ ਦਾ ਜਿਹੜਾ ਟਾਈਮ ਹੈ ਇਸ ਟ੍ਰੇਨ ਨੇ ਲੈਣਾ ਫਰੋਮ ਅੰਮ੍ਰਿਤਸਰ ਟੂ ਦਿੱਲੀ। ਸੋ ਇਹ ਬੜੀ ਇੱਕ ਅੱਛੀ ਚੀਜ਼ ਹੈ, ਕਿਉਂਕਿ ਜਿਹੜੀ ਬਾਕੀ ਸ਼ਤਾਬਦੀ ਵਗੈਰਾ ਟ੍ਰੇਨ, ਜਿਹੜੀਆਂ ਦੂਸਰੀਆਂ ਟ੍ਰੇਨਸ ਨੇ, ਜਿਹੜੀਆਂ ਪਹਿਲੀਆਂ ਟ੍ਰੇਨਸ ਮੈਕਸੀਮਮ ਸਪੀਡ ਤੇ ਜਾਂਦੀਆਂ ਸੀ, ਉਹ ਸਾਢੇ ਛੇ ਘੰਟਿਆਂ 'ਚ ਪਹੁੰਚਾਉਂਦੀਆਂ ਸੀ, ਮਗਰ ਇਹ ਟ੍ਰੇਨ ਦੇ ਵਿੱਚ ਡੇਢ ਘੰਟਾ ਜਿਹੜਾ ਸੇਵ ਹੋਊਗਾ। ਮੈਨੂੰ ਲੱਗਦਾ ਕਿ ਸੈਲਾਨੀਆਂ ਦੀ ਗਿਣਤੀ ਜਿਹੜੀ ਵਧੂਗੀ ਔਰ ਸੈਲਾਨੀਆਂ ਸੈਲਾਨੀ ਲੋਕ ਜਿਹੜੇ ਨੇ ਉਹ ਇਸ ਟ੍ਰੇਨ ਦੇ ਚੱਲਣ ਨਾਲ ਖੁਸ਼ ਵੀ ਹੋਣਗੇ।
ਕੀ ਲੱਗਦਾ ਕਨੈਕਟੀਵਿਟੀ ਜ਼ਿਆਦਾ ਵਧੇਗੀ, ਕਿਉਂਕਿ ਦਿੱਲੀ ਜਾ ਕੇ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਵੀ ਕੰਮ ਕਰਨਾ ਚਾਹੁੰਦੇ ਨੇ, ਅੰਮ੍ਰਿਤਸਰ ਦੇ ਲੋਕ ਜਿਹੜੇ ਜਾਂ ਪੰਜਾਬ ਦੇ ਲੋਕ ਵੀ ਇੱਥੇ ਜਾ ਕੇ ਕੰਮ ਕਰਨਾ ਚਾਹੁੰਦੇ ਨੇ?
ਹਾਂ, ਡੈਫੀਨੇਟਲੀ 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 ਕਨੈਕਟੀਵਿਟੀ ਤੇ ਆਲਰੇਡੀ ਹਿੰਦੁਸਤਾਨ 'ਚ ਤੁਸੀਂ ਜਾਣਦੇ ਹੀ ਹੋ ਕਿ ਬਹੁਤ ਅੱਛੀ ਹੈ, ਮਗਰ ਇਸ ਟ੍ਰੇਨ ਦੇ ਚੱਲਣ ਦੇ ਨਾਲ, ਵੰਦੇ ਭਾਰਤ ਔਰ ਅੰਮ੍ਰਿਤ ਭਾਰਤ ਦੇ ਨਾਲ ਕਨੈਕਟੀਵਿਟੀ ਜਿਹੜੀ ਆ ਹੋਰ ਜ਼ਿਆਦਾ।
ਕੀ ਲੱਗਦਾ ਕਿ ਸ਼ਰਧਾਲੂ ਵੀ ਬਹੁਤ ਆਉਂਦੇ ਨੇ, ਉਹਨਾਂ ਨੂੰ ਵੀ ਫਾਇਦਾ ਮਿਲੇਗਾ ਜੀ?
ਟਾਈਮਿੰਗ ਦਾ ਖਾਸ ਕਰਕੇ ਸੀ, ਪਹਿਲਾਂ ਪੰਜ ਵਜੇ ਚੱਲਦੀ ਸੀ ਸ਼ਤਾਬਦੀ, ਹੁਣੇ ਅੱਠ ਵਜੇ ਚੱਲੂਗੀ।
ਹਾਂ, ਬੜਾ ਐਪਰੋਪ੍ਰੀਏਟ ਟਾਈਮ ਹੈ, ਸੂਟੇਬਲ ਟਾਈਮ ਹੈ। ਲੋਕ ਜਿਹੜੇ ਆ ਸਾਢੇ ਅੱਠ ਵਜੇ ਚੱਲੇਗੀ ਔਰ ਤਕਰੀਬਨ ਡੇਢ ਵਜੇ ਹੈ ਉੱਥੇ ਦਿੱਲੀ ਪਹੁੰਚੇਗੀ।
ਲੱਗਦਾ ਧੁੰਦ ਕਾਰਨ ਜਿਵੇਂ ਗੱਡੀਆਂ ਲੇਟ ਹੁੰਦੀਆਂ ਸੀਗੀਆਂ।
ਬੜਾ ਐਪਰੋਪ੍ਰੀਏਟ ਜਿਹੜਾ ਟਾਈਮ ਹੈ। ਧੁੰਦ ਦਾ ਤੇ ਥੋੜਾ ਦਸ ਪੰਦਰਾਂ ਦਿਨ ਦਾ ਸਮਾਂ ਹੁੰਦਾ, ਬਾਕੀ ਨਾਰਮਲ ਰੂਟੀਨ ਦੇ ਵਿੱਚ ਬੜਾ ਅੱਛਾ ਟਾਈਮ ਹੈ ਜਦੋਂ ਸ਼ੁਰੂ ਹੋ।
ਟ੍ਰੇਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ, ਕਿੰਨਾ ਸੁੱਖ ਮਿਲੇਗਾ?
ਦੇਖੋ, ਇਹ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਵਾਸਤੇ ਇੱਕ ਬਹੁਤ ਹੀ ਵਧੀਆ ਟ੍ਰੇਨ ਹੋਏਗੀ ਔਰ ਇਹਦਾ ਸਾਡੇ ਆਉਣ ਵਾਲੇ ਯਾਤਰੀਆਂ ਨੂੰ ਬਹੁਤ ਲਾਭ ਹੋਏਗਾ, ਕਿਉਂਕਿ ਮੱਧਮ ਵਰਗ ਦੇ ਯਾਤਰੀ ਜਿਹੜੇ ਬਹੁਤ ਜਹਾਜ਼ 'ਚ ਸਫ਼ਰ ਨਹੀਂ ਕਰ ਸਕਦੇ, ਜਹਾਜ਼ ਵਾਲੀਆਂ ਸਹੂਲਤਾਂ ਇਸ ਟ੍ਰੇਨ 'ਚ ਹੋਣਗੀਆਂ, ਪਰ ਪੈਸੇ ਜਹਾਜ਼ ਦੇ ਨਾਲੋਂ ਬਹੁਤ ਘੱਟ ਹੋਣਗੇ। ਅੰਮ੍ਰਿਤਸਰ ਗੁਰੂ ਨਗਰੀ ਦੇ ਸ਼ਹਿਰ ਵਾਸੀਆਂ ਨੇ ਇਹ ਜ਼ਿੰਮੇਵਾਰੀ ਦਿੱਤੀ ਸੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਇਹ ਆਪਾਂ ਜ਼ਿੰਮੇਵਾਰੀ ਨਿਭਾ ਕੇ ਨਿਭਾਈ ਔਰ ਇਹ ਟ੍ਰੇਨ ਜਿਹੜੀ ਅੰਮ੍ਰਿਤਸਰ ਨੂੰ ਸਮਰਪਿਤ ਹੋਣ ਜਾ ਰਹੀ ਹੈ। ਮੈਂ ਉਚੇਚੇ ਤੌਰ ਤੇ ਜਿਹੜੇ ਰੇਲਵੇ ਮਿਨਿਸਟਰ ਹੈ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਬਾਰ-ਬਾਰ ਗੱਲ ਕਰਨ ਤੇ, ਉਹਨਾਂ ਨੂੰ ਗੱਲ ਰੱਖਣ ਤੇ, ਵਕਾਲਤ ਕਰਨ ਤੇ ਇਸ ਟ੍ਰੇਨ ਪ੍ਰਤੀ ਉਹ ਇਹ ਗੱਲ ਮੰਨੀ ਔਰ ਇਹਨਾਂ ਨੇ ਚਲਾਈ, ਔਰ ਪ੍ਰਧਾਨ ਮੰਤਰੀ ਦਾ ਧੰਨਵਾਦ ਵੀ ਕਰਦਾ ਜਿਹੜੇ ਅੱਜ ਇਹਨੂੰ ਇਨੌਗਰੇਟ ਕਰ ਰਹੇ।